ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Kiratpur sahib Khabarsar. ਇਹ ਤਸਵੀਰਾਂ ਨੰਗਲ ਦੇ ਪੁਲਿਸ ਥਾਣਾ ਤੋਂ ਸਾਹਮਣੇ ਆਈਆਂ ਹਨ, ਜਿੱਥੇ ਨੰਗਲ ਪੁਲਿਸ ਵੱਲੋਂ ਇੱਕ ਵਿਅਕਤੀ ਨੂੰ ਗ੍ਰਿਫਤਾਰ ਕਰਕੇ ਉਸ ਪਾਸੋਂ 13 ਗ੍ਰਾਮ ਨਸ਼ੀਲਾ ਪਾਊਡਰ ਬਰਾਮਦ ਕੀਤਾ ਗਿਆ ਹੈ ਅਤੇ ਨੰਗਲ ਪੁਲਿਸ ਵੱਲੋਂ ਉਕਤ ਵਿਅਕਤੀ ਦੇ ਖਿਲਾਫ NDPS act ਅਧੀਨ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਕਰਦੇ ਹੋਏ ਉਕਤ ਵਿਅਕਤੀ ਨੂੰ ਮਾਣਯੋਗ ਅਦਾਲਤ ਵਿੱਚ ਪੇਸ਼ ਕੀਤਾ ਗਿਆ, ਜਿੱਥੇ ਅਦਾਲਤ ਨੇ ਉਸ ਨੂੰ ਪੁਲਿਸ ਰਿਮਾਂਡ ਤੇ ਭੇਜਿਆ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕੁਝ ਕਿਹਾ ਥਾਣਾ ਮੁਖੀ ਨੇ।
ਇੱਕ ਅਸੀਂ FIR number 146 ਦਰਜ ਰਜਿਸਟਰ ਕੀਤੀ ਹੈ ਜੀ, ਮਿਤੀ 5/9/25 ਨੂੰ, ਬਾਹਰ 22 85 NDPS act ਦੇ ਵਿੱਚ। ਇਹਦੇ ਵਿੱਚ ਅਸੀਂ ਅਕਿਊਜ਼ਡ ਫੜਿਆ ਜੀ, ਉਹਦੇ ਕੋਲੋਂ 13 ਗ੍ਰਾਮ ਨਸ਼ੀਲਾ ਪਾਊਡਰ ਜਿਹੜਾ ਬਰਾਮਦ ਹੋਇਆ, ਜਿਹਦਾ ਨਾਂ ਹੈਗਾ ਜੀ ਹਰਵਿੰਦਰ ਸਿੰਘ ਏਲੀਅਸ ਕਾਕੂ, ਸਨ of Gurchain Singh, ਪਿੰਡ ਭਨਾਵਾ ਜੀ ਇਹਦਾ। ਤੇ ਜਿਹੜੀ ਵੀ ਅਸੀਂ ਜਿਵੇਂ ਲੋਕਾਂ 'ਚ ਵਿਚਰਦੇ ਹਾਂ ਜਾਂ ਪਿੰਡਾਂ ਦੇ ਵਿੱਚ ਮੀਟਿੰਗਾਂ ਕਰਦੇ ਹਾਂ, VDC ਮੀਟਿੰਗਾਂ ਕਰਦੇ ਹਾਂ, ਉਹਦੇ ਥਰੂ ਸਾਨੂੰ ਫੀਡਬੈਕ ਵੀ ਆਉਂਦੀ ਆ ਤੇ ਉਹਦੇ ਤਹਿਤ ਅਸੀਂ ਕਾਰਵਾਈ ਕਰਕੇ ਜਿਹੜੀ ਲੋਕਾਂ ਤੋਂ ਫੀਡਬੈਕ ਮਿਲਦੀ ਆ, ਉਹਨੂੰ ਡਿਵੈਲਪ ਕਰਕੇ ਜਿਹੜੀ ਇਨਫੋਰਮੇਸ਼ਨ ਆ, ਉਹ ਜਿਵੇਂ ਵੀ ਸਾਨੂੰ ਰਿਕਵਰੀ ਹੁੰਦੀ ਆ, ਅਸੀਂ ਕਾਰਵਾਈ ਕਰਕੇ ਜਿਹੜੀ ਅਗਲੇ ਤਫਤੀਸ਼ ਅਮਲ 'ਚ ਲਿਆਂਦੀ ਜਾ ਰਹੀ ਹੈ।
ਤੇ ਸਰ, ਇਹ ਕਿੱਥੋਂ ਫੜਿਆ ਗਿਆ?
ਇਹ ਹਾਂਜੀ, ਇਹ ਚੌਂਕ ਹਾਂਜੀ, ਇਹ ਪੈਦਲ ਸੀ।
ਪੈਦਲ ਸੀ ਜਾਂ ਪੁਲਿਸ ਸੀ?
ਤੇ ਬਾਕੀ ਜਿਹੜੀ ਆ ਇਹਦੇ ਸੰਬੰਧੀ ਜਿਹੜੀ ਹੋਰ ਆ ਅਗਲੇਰੀ ਜਿਹੜੀ ਜਾਣਕਾਰੀ ਆ ਜਾਂ ਰਿਮਾਂਡ ਤੇ ਆ, ਪੁੱਛਗਿੱਛ ਕਰ ਰਹੇ ਹਾਂ।
ਤੇ ਸਰ, ਇਹ ਪਹਿਲਾਂ ਵੀ ਕੋਈ ਏਦਾਂ ਦਾ ਕੋਈ ਕਰਦਾ ਪਰਚਾ ਇਹਦੇ ਤੇ?
ਨਹੀਂ ਨਹੀਂ ਜੀ, ਉਹ ਅਸੀਂ ਵੈਰੀਫਾਈ ਕਰ ਰਹੇ ਹਾਂ ਰਿਕਾਰਡ ਸਾਰਾ ਤੇ ਉਸ ਸੰਬੰਧੀ ਜਿਹੜੀ ਵੀ ਜਾਣਕਾਰੀ ਹੋਊਗੀ ਤੁਹਾਨੂੰ ਦੱਸੀ ਜਾਊਗੀ।
ਸਰ, ਕਿੱਥੋਂ ਗ੍ਰਿਫਤਾਰ ਕੀਤਾ?
ਇਹ ਆਪਣਾ ਥਾਣੇ ਨੰਗਲ ਦੇ ਏਰੀਏ 'ਚ ਗ੍ਰਿਫਤਾਰ ਕੀਤਾ ਜੀ ਤੇ ਜਿਹੜਾ ਆਪਣਾ ਹੈਗਾ ਸਾਰਾ ਉਹ ਸਾਰੀ ਡਿਟੇਲ ਤੁਹਾਨੂੰ ਦੱਸ।
ਪੇਸ਼ ਕੀਤਾ ਜੀ ਸਰ?
ਹਾਂਜੀ, ਪੇਸ਼ ਕਰਕੇ ਰਿਮਾਂਡ ਤੇ ਹੈ ਜੀ ਇਸ ਟਾਈਮ।
ਕਿੰਨਾ ਰਿਮਾਂਡ?
ਹਾਂ, 2 ਦਿਨ ਦੇ ਪੁਲਿਸ ਰਿਮਾਂਡ ਤੇ ਹੈ।